ਤੁਸੀਂ ਸੁਣੋਗੇ ਅਧਿਆਇ 19, ਕਰਮਭੂਮੀ। ਜੇਕਰ ਅਸੀਂ ਆਪਣੇ ਗਿਆਨ ਅਨੁਸਾਰ ਜੀਵਨ ਬਤੀਤ ਕਰੀਏ ਤਾਂ ਸਾਨੂੰ ਸੰਸਾਰ ਭਰ ਦੀਆਂ ਸਾਰੀਆਂ ਖੋਜਾਂ ਅਤੇ ਕਾਢਾਂ ਦਾ ਲਾਭ ਪ੍ਰਾਪਤ ਹੋ ਸਕਦਾ ਹੈ ਅਤੇ ਜੀਵਨ ਲਈ ਸੁਵਿਧਾਵਾਂ ਦੇਣ ਲਈ ਵਿਗਿਆਨ ਨੇ ਜੋ ਪ੍ਰਗਤੀ ਕੀਤੀ ਹੈ, ਅਸੀਂ ਉਸ ਤੋਂ ਲਾਭ ਉਠਾ ਸਕਦੇ ਹਾਂ। ਖਾਸ ਕਰਕੇ ਯੂਨਾਨੀ ਚਿਕਿਤਸਾ ਅਤੇ ਰੱਖਿਆ ਬਾਰੇ ਜੋ ਛਾਣਬੀਣ ਕੀਤੀ ਗਈ ਹੈ, ਅਸੀਂ ਉਸ ਤੋਂ ਵੀ ਲਾਭ ਉਠਾ ਸਕਦੇ ਹਾਂ। ਆਧੁਨਿਕ ਡਾਕਟਰਾਂ ਨੇ ਅਜਿਹੀਆਂ ਕਿੰਨੀਆਂ ਹੀ ਬਿਮਾਰੀਆਂ ਉੱਪਰ ਕਾਬੂ ਪਾ ਲਿਆ ਹੈ ਜੋ ਕਿ ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਅਤੇ ਸ਼ਹਿਰਾਂ ਦੇ ਸ਼ਹਿਰ ਨਸ਼ਟ ਕਰ ਦਿੰਦੀਆਂ ਹਨ। ਵਿੱਦਿਆ ਅਤੇ ਵਿਗਿਆਨ ਨੇ ਨਿਰਸੰਦੇਹ ਬਹੁਤ ਤਰੱਕੀ ਕਰ ਲਈ ਹੈ, ਪਰ ਉਹਨਾਂ ਲਾਭਾਂ ਦਾ ਬਹੁਤ ਵੱਡਾ ਹਿੱਸਾ ਅਸੀਂ ਅਨਿਯਮਤ ਅਤੇ ਬੇਢੰਗੇ ਤਰੀਕੇ ਨਾਲ ਨਸ਼ਟ ਕਰ ਦਿੱਤਾ ਹੈ। ਅਸੀਂ ਪਰਮਾਤਮਾ ਦੁਆਰਾ ਬਣਾਈ ਹੋਈ ਇਸ ਇਨਸਾਨੀ ਮਸ਼ੀਨ ਨੂੰ ਅਸੁਭਾਵਿਕ ਅਤੇ ਅਣਉਚਿਤ ਢੰਗ ਨਾਲ ਨਿਕੰਮਾ ਬਣਾ ਦਿੱਤਾ ਹੈ। ਨਤੀਜਾ ਅਸੀਂ ਭੁਗਤ ਰਹੇ ਹਾਂ, ਸਰੀਰ ਦੁਰਬਲ ਹਨ, ਦਿਮਾਗ ਵਿੱਚ ਸ਼ਕਤੀ ਨਹੀਂ, ਉਮਰ ਦੀ ਔਸਤ ਘਟਦੀ ਜਾ ਰਹੀ ਹੈ। ਨੌਜਵਾਨ ਜਵਾਨੀ ਵਿੱਚ ਹੀ ਆਪਣੇ ਸੰਬੰਧੀਆਂ ਤੋਂ ਵਿਛੜ ਰਹੇ ਹਨ। ਕੋਈ ਜਾਤੀ ਖੇਤੀ, ਵਪਾਰ ਜਾਂ ਉਦਯੋਗ ਵਿੱਚ ਜਿੰਨੀ ਉੱਨਤੀ ਕਰਦੀ ਹੈ, ਓਨਾ ਹੀ ਉਸ ਜਾਤੀ ਦੇ ਵਿਅਕਤੀ ਆਰਾਮਪ੍ਰਸਤ, ਆਲਸੀ ਅਤੇ ਸੁਸਤੀ ਦੇ ਆਦੀ ਹੋ ਜਾਂਦੇ ਹਨ। ਉਹ ਮਾੜੇ ਉਤਸ਼ਾਹ ਅਤੇ ਕਾਮ ਵਾਸ਼ਨਾ ਦੀ ਤ੍ਰਿਪਤੀ ਵਿੱਚ ਜ਼ਿਆਦਾ ਸਮਾਂ ਬਤੀਤ ਕਰਦੇ ਹਨ। ਉਹ ਕਲੱਬਾਂ, ਹੋਟਲਾਂ ਅਤੇ ਰੈਸਟੋਰੈਂਟਾਂ ਵਿੱਚ ਚਾਹਾਂ ਪੀਂਦੇ ਫਿਰਦੇ ਹਨ, ਬੇਹੱਦ ਤੰਬਾਕੂ ਪੀਂਦੇ ਹਨ ਜਾਂ ਫਿਰ ਵਿਸਕੀ ਅਤੇ ਬੀਅਰ ਵਿੱਚ ਡੁੱਬ ਜਾਂਦੇ ਹਨ। ਉਹ ਇਹ ਨਹੀਂ ਸਮਝਦੇ ਕਿ ਉਹ ਇਸ ਸਾਰੇ ਸਮੇਂ ਵਿੱਚ ਤਣੇ ਜਿਹੇ ਕਿਉਂ ਰਹਿੰਦੇ ਹਨ। ਇਸ ਲਈ ਕਿ ਕਿਉਂਕਿ ਉਹ ਆਪਣੇ ਸਰੀਰ ਨੂੰ ਇੱਕ ਮਿੰਟ ਵੀ ਮੌਕਾ ਨਹੀਂ ਦਿੰਦੇ ਕਿ ਉਹ ਆਪਣੀ ਅਸਲੀ ਸਥਿਤੀ ਵਿੱਚ ਆ ਜਾਵੇ। ਸ਼ਿਕਾਰੀਆਂ ਦੀ ਆਦਤ ਹੁੰਦੀ ਹੈ ਕਿ ਸ਼ਿਕਾਰ ਤੋਂ ਵਿਹਲੇ ਹੋਣ ਤੋਂ ਬਾਅਦ ਆਪਣੇ ਧਨੁਸ਼ ਦੀ ਡੋਰੀ ਉਤਾਰ ਦਿੰਦੇ ਹਨ, ਕਿਉਂਕਿ ਉਹ ਜਾਣਦੇ ਹਨ ਕਿ ਕੇਵਲ ਇਸੇ ਤਰ੍ਹਾਂ ਹੀ ਧਨੁਸ਼ ਦੀ ਲਚਕ ਸਥਿਰ ਰਹਿ ਸਕਦੀ ਹੈ ਅਤੇ ਜ਼ਰੂਰਤ ਪੈਣ 'ਤੇ ਉਸੇ ਤਰ੍ਹਾਂ ਦੂਰੀ ਵੀ ਕੀਤੀ ਜਾ ਸਕਦੀ ਹੈ। ਪਰੰਤੂ ਇਸ 21ਵੀਂ ਸਦੀ ਦੇ ਇਨਸਾਨ ਨੂੰ ਦੇਖੋ, ਉਹ ਆਪਣੀਆਂ ਸਰੀਰਕ ਸ਼ਕਤੀਆਂ ਦੀ ਡੋਰੀ ਹਰ ਸਮੇਂ ਚੜ੍ਹਾਈ ਫਿਰਦਾ ਹੈ। ਵੱਡੇ ਵੱਡੇ ਸ਼ਹਿਰਾਂ ਵਿੱਚ ਤੁਹਾਨੂੰ ਕੋਈ ਵੀ ਇਸਤਰੀ ਜਾਂ ਪੁਰਸ਼ ਅਜਿਹਾ ਨਹੀਂ ਮਿਲੇਗਾ ਜੋ ਪੂਰੀ ਤਰ੍ਹਾਂ ਰਿਸ਼ਟ-ਪੁਸ਼ਟ ਹੋਵੇ।
ਕਾਰਨ ਇਸ ਦਾ ਇਹ ਹੈ ਕਿ ਇਹ ਲੋਕ ਉਤਸ਼ਾਹਪੂਰਨ ਜੀਵਨ ਬਤੀਤ ਕਰਦੇ ਹਨ ਅਤੇ ਚਿੰਤਾ ਵਧਾਉਣ ਵਾਲੀ ਅਤੇ ਬਾਅਦ ਵਿੱਚ ਹਾਨੀ ਪਹੁੰਚਾਉਣ ਵਾਲੀ ਮਿੱਤਰਤਾ ਕਰਦੇ ਹਨ। ਪਰ ਸਾਨੂੰ ਚਾਹੀਦਾ ਹੈ ਕਿ ਅਸੀਂ ਸਧਾਰਨ ਜੀਵਨ ਬਤੀਤ ਕਰੀਏ। ਜੋ ਮਨੁੱਖ ਆਪਣੀ ਸ਼ਕਤੀ ਤੋਂ ਵੱਧ ਕੇ ਕੰਮ ਲੈਂਦਾ ਹੈ, ਉਹ ਇਹ ਨਹੀਂ ਸਮਝਦਾ ਕਿ ਉਹ ਸਰੀਰਕ ਅਤੇ ਮਾਨਸਿਕ ਸ਼ਕਤੀਆਂ ਦਾ ਭੰਡਾਰ, ਜੋ ਜ਼ਰੂਰਤ ਸਮੇਂ ਕੰਮ ਆਉਂਦਾ ਹੈ, ਉਸ ਨੂੰ ਜਲਾ ਰਿਹਾ ਹੈ। ਬਹੁਤ ਜ਼ਿਆਦਾ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਜ਼ਿਆਦਾ ਸਰੀਰਕ ਸ਼ਕਤੀ ਇਸ ਲਈ ਦਿੱਤੀ ਗਈ ਹੈ ਕਿ ਅਸੀਂ ਦੁਰਘਟਨਾਵਾਂ ਅਤੇ ਰੋਗਾਂ ਦੇ ਭਵਿੱਖੀ ਹਮਲਿਆਂ ਤੋਂ ਆਪਣੀ ਰੱਖਿਆ ਕਰ ਸਕੀਏ। ਇਹ ਤਾਂ ਇੱਕ ਪ੍ਰਕਾਰ ਦੀ ਸੁਰੱਖਿਆ ਸੈਨਾ ਹੈ, ਜਿਸ ਦੇ ਬਲ ਉੱਪਰ ਅਸੀਂ ਅਚਾਨਕ ਆਉਣ ਵਾਲੀਆਂ ਬਿਪਤਾਵਾਂ ਅਤੇ ਦੁਸ਼ਮਣਾਂ ਦਾ ਸਾਹਮਣਾ ਕਰਨਾ ਹੈ। ਜੋ ਮਨੁੱਖ ਆਪਣੀ ਬਚੀ-ਖੁਚੀ ਸ਼ਕਤੀ ਨੂੰ ਜਲਦੀ ਅਤੇ ਅਨਿਯਮਤ ਢੰਗ ਨਾਲ ਖਤਮ ਕਰ ਦਿੰਦੇ ਹਨ, ਉਹਨਾਂ ਵਿੱਚ ਕਿਸੇ ਅਚਾਨਕ ਆਉਣ ਵਾਲੀ ਦੁਰਘਟਨਾ ਤੋਂ ਬਚਣ ਦੀ ਸ਼ਕਤੀ ਨਹੀਂ ਰਹਿੰਦੀ ਅਤੇ ਜੇਕਰ ਰਹਿੰਦੀ ਵੀ ਹੈ ਤਾਂ ਬਹੁਤ ਘੱਟ। ਇਹੀ ਕਾਰਨ ਹੈ ਕਿ ਅਜਿਹੇ ਲੋਕ ਬਹੁਤ ਸਾਰੇ ਰੋਗਾਂ ਦਾ ਸ਼ਿਕਾਰ ਹੋ ਜਾਂਦੇ ਹਨ। ਨਸ਼ੇ ਦੇ ਗੁਲਾਮ ਹਜ਼ਾਰਾਂ ਨਹੀਂ ਬਲਕਿ ਲੱਖਾਂ ਲੋਕ ਹਨ ਅਤੇ ਉਹ ਆਪਣਾ ਬਹੁਮੁੱਲਾ ਜੀਵਨ ਸ਼ਰਾਬ ਅਤੇ ਅਫੀਮ ਦੇ ਭੇਂਟ ਚੜ੍ਹਾ ਰਹੇ ਹਨ। ਉਹ ਇਹ ਨਹੀਂ ਸਮਝਦੇ ਕਿ ਉਹ ਕੀ ਕਰ ਰਹੇ ਹਨ। ਇਸ ਦਾ ਆਖਰ ਕੀ ਕਾਰਨ ਹੈ ਕਿ ਬਹੁਤ ਸਾਰੇ ਲੋਕ ਜੋ ਚੰਗੇ ਕੰਮ ਕਰ ਸਕਦੇ ਹਨ, ਇੰਨਾ ਬੁਰਾ ਕੰਮ ਕਰ ਰਹੇ ਹਨ? ਇਸ ਦਾ ਇੱਕ ਕਾਰਨ ਹਰ ਪ੍ਰਕਾਰ ਦੀ ਅਨਿਯਮਤਤਾ ਹੈ, ਜਿਸ ਦੇ ਕਾਰਨ ਮਨੁੱਖ ਆਪਣਾ ਸਵਾਸਥ ਵਿਗਾੜ ਲੈਂਦਾ ਹੈ ਅਤੇ ਫਿਰ ਆਪਣੀ ਸਥਿਤੀ ਉੱਪਰ ਪਸ਼ਚਾਤਾਪ ਕਰਦਾ ਹੈ। ਇਨਸਾਨ ਜੋ ਕੰਮ ਕਰਦਾ ਹੈ, ਉਸ ਦਾ ਪ੍ਰਭਾਵ ਉਸ ਦੇ ਸਰੀਰ 'ਤੇ ਜ਼ਰੂਰ ਪੈਂਦਾ ਹੈ, ਕਿਉਂਕਿ ਉਸ ਦੀ ਮਾਨਸਿਕ ਅਤੇ ਸਰੀਰਕ ਦਸ਼ਾ ਦਾ ਗਹਿਰਾ ਸੰਬੰਧ ਹੁੰਦਾ ਹੈ। ਜੇਕਰ ਤੁਹਾਡਾ ਸਰੀਰ ਤੰਦਰੁਸਤ ਹੈ ਤਾਂ ਦਿਮਾਗ ਵੀ ਚੁਸਤ ਰਹੇਗਾ ਅਤੇ ਜੇਕਰ ਜਿਸਮ ਹੀ ਰੋਗੀ ਹੈ ਤਾਂ ਦਿਮਾਗ ਕਾਰਜ ਕਰਨ ਦੇ ਯੋਗ ਨਹੀਂ ਹੋਵੇਗਾ। ਸਾਨੂੰ ਹਰ ਰੋਜ਼ ਅਜਿਹੇ ਨੌਜਵਾਨ ਦੇਖਣ ਨੂੰ ਮਿਲਦੇ ਹਨ ਜੋ ਜਦੋਂ ਸਵੇਰੇ ਆਪਣੇ ਕੰਮ ਜਾਂ ਦਫ਼ਤਰ 'ਤੇ ਜਾਂਦੇ ਹਨ ਤਾਂ ਉਹਨਾਂ ਦੇ ਚਿਹਰਿਆਂ 'ਤੇ ਰਾਤ ਦੇ ਕਾਰਨਾਮਿਆਂ ਦੀ ਮੋਹਰ ਲੱਗੀ ਹੁੰਦੀ ਹੈ। ਕਾਲਜ ਦੇ ਇੱਕ ਪ੍ਰੋਫੈਸਰ ਨੇ ਆਪਣੇ ਵਿਦਿਆਰਥੀਆਂ ਨੂੰ ਸਲਾਹ ਦਿੱਤੀ ਕਿ ਜੇਕਰ ਤੁਹਾਡਾ ਸਾਥੀ ਸਿਗਰਟ ਜਾਂ ਬੀੜੀ ਪੀਂਦਾ ਹੈ ਤਾਂ ਉਸ ਨੂੰ ਰੋਕੋ ਅਤੇ ਖੁਦ ਸਿਗਰਟ ਜਾਂ ਬੀੜੀ ਨੂੰ ਹੱਥ ਨਾ ਲਾਓ। ਇਸ ਵਿੱਚ ਮੰਤਵ ਸੀ ਕਿ ਜੋ ਨੌਜਵਾਨ ਕਰਮਭੂਮੀ ਵਿੱਚ ਪ੍ਰਵੇਸ਼ ਕਰਦੇ ਸਮੇਂ ਇਸ ਉਦੇਸ਼ ਨਾਲ ਕਦਮ ਉਠਾਉਂਦਾ ਹੈ ਕਿ ਮੈਂ ਮੈਦਾਨ ਮਾਰਨਾ ਹੈ, ਤਾਂ ਉਸ ਨੂੰ ਚਾਹੀਦਾ ਹੈ ਕਿ ਉਹ ਹਰ ਪ੍ਰਕਾਰ ਦੇ ਨਸ਼ੇ ਤੋਂ ਬਚੇ, ਨਹੀਂ ਤਾਂ ਉਸ ਦੀ ਸ਼ਕਤੀ ਨਸ਼ਟ ਹੋ ਜਾਏਗੀ। ਧੰਨਵਾਦ।